ਪੰਜਾਬ ਵਿੱਚ ਹੜ੍ਹਾਂ ਬਾਰੇ ਆਮ ਆਦਮੀ ਪਾਰਟੀ ਦੇ ਸੰਗਰੂਰ ਤੋਂ ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਨੇ ਜਾਣਕਾਰੀ ਦਿੱਤੀ ਹੈ ਕਿ ਪੰਜਾਬ ਸਰਕਾਰ ਹੜ੍ਹਾਂ ਤੇ ਭਾਰੀ ਬਾਰਿਸ਼ਾਂ ਨਾਲ ਪ੍ਰਭਾਵਿਤ ਪਰਿਵਾਰਾਂ ਨੂੰ ਜਲਦੀ ਹੀ ਮੁਆਵਜ਼ਾ ਦੇਵੇਗੀ। ਉਹਨਾਂ ਕਿਹਾ ਕਿ ਜਿੱਥੇ ਪੰਜਾਬ ਵਿੱਚ ਹੜ੍ਹਾਂ ਕਾਰਨ ਲੋਕਾਂ ਅਤੇ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ, ਉੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੂੰ ਜਲਦੀ ਹੀ ਸਹਾਇਤਾ ਰਾਸ਼ੀ ਦੇ ਰਹੇ ਨੇ ਅਤੇ ਬਾਕੀ ਲੋਕਾਂ ਨੂੰ ਵੀ ਜਲਦੀ ਹੀ ਵਿੱਤੀ ਮਦਦ ਦਿੱਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਭਾਰੀ ਬਾਰਿਸ਼ ਕਾਰਨ ਸਭ ਤੋਂ ਵੱਧ ਨੁਕਸਾਨ ਬਰਨਾਲਾ ਜ਼ਿਲ੍ਹੇ ਵਿੱਚ ਹੋਇਆ, ਜਿੱਥੇ ਕਈ ਜਾਨਾਂ ਗਈਆਂ ਨੇ ਅਤੇ ਕਈ ਘਰਾਂ ਦੀਆਂ ਛੱਤਾਂ ਡਿੱਗਣ ਕਾਰਨ ਫਸਲਾਂ ਵੀ ਤਬਾਹ ਹੋ ਗਈਆਂ। ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਅਗਵਾਈ ਹੇਠ ਹੜ੍ਹਾਂ ਤੇ ਬਾਰਿਸ਼ਾਂ ਤੋਂ ਪ੍ਰਭਾਵਿਤ ਲੋਕਾਂ ਨੂੰ ਚਾਲੀ ਤੋਂ ਪੰਤਾਲੀ ਦਿਨਾਂ ਵਿੱਚ ਮੁਆਵਜ਼ਾ ਦਿੱਤਾ ਜਾਵੇਗਾ। ਮ੍ਰਿਤਕਾਂ ਦੇ ਪਰਿਵਾਰ ਨੂੰ ਚਾਰ ਲੱਖ ਰੁਪਏ, ਘਰ ਦੀ ਛੱਤ ਡਿੱਗਣ ਤੇ ਇੱਕ ਲੱਖ ਅੱਸੀ ਹਜ਼ਾਰ ਰੁਪਏ, ਨੁਕਸਾਨੇ ਗਏ ਘਰਾਂ ਲਈ ਚਾਲੀ ਹਜ਼ਾਰ ਰੁਪਏ ਅਤੇ ਭਾਰੀ ਬਾਰਿਸ਼ ਕਾਰਨ ਕਿਸਾਨਾਂ ਦੀਆਂ ਫਸਲਾਂ ਨੂੰ ਹੋਏ ਨੁਕਸਾਨ ਲਈ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਦਾ ਵਿੱਤੀ ਮੁਆਵਜ਼ਾ ਦਿੱਤਾ ਜਾਵੇਗਾ।
ਕੱਲ੍ਹ ਮੁੱਖ ਮੰਤਰੀ ਸਾਹਿਬ ਨੇ ਵੀ ਅਨਾਉਂਸ ਕੀਤਾ ਕਿ ਚਾਲੀ ਤੋਂ ਪੰਤਾਲੀ ਦਿਨਾਂ ਦੇ ਅੰਦਰ ਜਿਹੜਾ ਮੁਆਵਜ਼ਾ ਹੈ ਉਹ ਸਾਰੇ ਜਿਹੜੇ ਪੀੜਤ ਪਰਿਵਾਰ ਹੈ ਜਾਂ ਕਿਸਾਨ ਹੈ ਉਹਨਾਂ ਨੂੰ ਰਿਪੋਰਟ ਕਰਕੇ ਜਿਹੜਾ ਉਹ ਮਿਲ ਜਾਊਗਾ। ਅਤੇ ਬਾਕੀ ਸਾਡੇ ਇੱਥੇ ਇਲਾਕੇ ਦੇ ਅੰਦਰ ਮੈਂ ਵੀ ਕਈ ਜਗ੍ਹਾ 'ਤੇ ਕਈ ਇਲਾਕਿਆਂ 'ਚ ਜਾ ਕੇ ਆਇਆ ਜਿੱਥੇ ਨੁਕਸਾਨ ਲੋਕਾਂ ਦਾ ਹੋਇਆ, ਖਾਸ ਤੌਰ 'ਤੇ ਕਿਉਂਕਿ ਇਸ ਇਲਾਕੇ ਦੇ ਅੰਦਰ ਬਰਨਾਲੇ 'ਚ ਦਰਿਆ ਤਾਂ ਨਹੀਂ, ਪਰ ਜਿਹੜਾ ਮੀਂਹ ਹੈ ਉਹ ਪੂਰੇ ਪੰਜਾਬ 'ਚ ਸਾਰਿਆਂ ਨਾਲੋਂ ਵੱਧ ਜਿਹੜਾ ਉਹ ਬਰਨਾਲੇ ਪਿਆ, ਜਿਹਦੇ ਕਰਕੇ ਕਈ ਘਰ ਨੁਕਸਾਨੇ ਗਏ, ਕਈ ਛੱਤਾਂ ਘਰਾਂ ਦੀਆਂ ਗਿਰ ਗਈਆਂ। ਅਤੇ ਉਹਨਾਂ ਸਾਰਿਆਂ ਘਰਾਂ ਦਾ ਚਲੋ ਸਰਕਾਰ ਨੇ ਵੀ ਜਿਹੜਾ ਮੁਆਵਜ਼ਾ ਦੇਣਾ, ਜਿਹਦਾ ਪੂਰਾ ਨੁਕਸਾਨ ਹੈਗਾ ਉਹਦਾ ਇੱਕ ਲੱਖ ਵੀਹ ਹਜ਼ਾਰ ਅਤੇ ਜਿਹਦਾ ਕਹਿ ਲਓ ਵੀ ਵੈਸੇ ਘਰ ਦਾ ਨੁਕਸਾਨ ਹੋਇਆ ਤਕਰੀਬਨ ਚਾਲੀ ਹਜ਼ਾਰ ਰੁਪਈਆ ਉਹਨਾਂ ਨੂੰ ਮਿਲਣਾ, ਉਹ ਵੀ ਸਾਰਿਆਂ ਨੂੰ ਦਵਾਵਾਂਗੇ। ਪਰ ਉਦੋਂ ਬਿਨਾਂ ਵੀ ਸਾਡੀ ਸਾਰੀ ਟੀਮ ਮਿਲ ਕੇ ਦਾਨੀ ਸੱਜਣਾ ਦੀ ਮਦਦ ਨਾਲ ਅਸੀਂ ਨਿੱਜੀ ਤੌਰ 'ਤੇ ਵੀ ਲੱਗੇ ਹੋਏ ਹਾਂ ਅਤੇ ਸਾਰੇ ਉਹਨਾਂ ਘਰਾਂ ਦੀ ਜਿੰਨਾ ਵੀ ਨੁਕਸਾਨ ਹੋਇਆ ਅਸੀਂ ਮੈਕਸੀਮਮ ਜੋ ਵੀ ਉਹਨਾਂ ਦੀ ਮਦਦ ਕਰ ਸਕਦੇ ਹਾਂ, ਪਹਿਲਾਂ ਵੀ ਕੀਤੀ ਹੈ ਅਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਜਿਹੜੀ ਮਦਦ ਹੈ ਉਹ ਕਰਾਂਗੇ।
ਸਰ, ਕਈ ਕਿਸਾਨਾਂ ਦੀ ਫਸਲ ਵੀ ਡੁੱਬੀ ਹੈ, ਜੇ ਤਾਜੋਕੇ ਪਿੰਡ ਦੀ ਗੱਲ ਕਰੀਏ, ਉਹ ਵੀ ਮੁਆਵਜ਼ਾ ਦਿੱਤਾ ਜਾਣਾ ਜੀ?
ਦੇਖੋ ਜੀ, ਉਹ ਵੀ ਕਿਉਂਕਿ ਕੇਂਦਰ ਸਰਕਾਰ ਨੇ ਤਾਂ ਅਠਾਹਠ ਸੌ ਰੁਪਈਆ ਪ੍ਰਤੀ ਏਕੜ ਕਿਹਾ, ਜਿਹੜਾ ਪ੍ਰਧਾਨ ਮੰਤਰੀ ਜੀ ਕਹਿ ਕੇ ਗਿਆ ਕਿ ਜੀ ਬਾਰਾਂ ਹਜ਼ਾਰ ਕਰੋੜ ਰੁਪਈਆ ਪਿਆ, ਕਿਉਂਕਿ ਉਹਦੇ 'ਚ ਸ਼ਰਤਾਂ ਇੱਦਾਂ ਦੀਆਂ ਕਿ ਜੀ ਤੁਸੀਂ ਏਕੜ ਦਾ ਅਠਾਹਠ ਸੌ ਰੁਪਈਆ ਦੇਣਾ। ਮੈਨੂੰ ਦੱਸੋ ਵੀ ਅਠਾਹਠ ਸੌ ਰੁਪਏ ਨਾਲ ਭਰਪਾਈ ਹੋ ਜੂ? ਪਰ ਭਾਵੇਂ ਕਹਿ ਲਓ ਵੀ ਪੰਜਾਬ ਸਰਕਾਰ ਦੀ ਸਥਿਤੀ ਆਰਥਿਕ ਤੌਰ 'ਤੇ ਇੰਨੀ ਮਜ਼ਬੂਤ ਨਹੀਂ, ਪਰ ਫਿਰ ਵੀ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ, ਕਿਉਂਕਿ ਉਹਨਾਂ ਕਿਸਾਨਾਂ ਦੀ ਜਿਹੜੀ ਤਕਲੀਫਾਂ ਨੂੰ ਸਮਝਦੇ ਆ ਕਿ ਵੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਜਿਹੜਾ ਮੁਆਵਜ਼ਾ ਉਹ ਕਹਿ ਲਓ ਵੀ ਕਿਸਾਨਾਂ ਨੂੰ ਮਿਲੂਗਾ ਅਤੇ ਪੂਰੇ ਦੇਸ਼ ਭਰ 'ਚ ਇਹ ਸਭ ਤੋਂ ਵੱਧ ਹੈ। ਵੀਹ ਹਜ਼ਾਰ ਰੁਪਇਆ ਪ੍ਰਤੀ ਏਕੜ ਮੁਆਵਜ਼ਾ ਪੂਰੇ ਦੇਸ਼ 'ਚ ਕਿਤੇ ਨਹੀਂ ਮਿਲਦਾ। ਪੰਜਾਬ ਪਹਿਲਾ ਸੂਬਾ ਜਿਹੜਾ ਇੰਨਾ ਜ਼ਿਆਦਾ ਮੁਆਵਜ਼ਾ ਦੇ ਰਿਹਾ।
ਸਰ, ਇੱਕ ਚਲੋ ਕੱਚੇ ਮਕਾਨ ਦਾ ਢੇਰ ਢੇਰ, ਜਿਹੜੇ ਪੱਕੇ ਮਕਾਨਾਂ 'ਚ ਤਰੇੜਾਂ ਵੀ ਪਈਆਂ, ਉਹਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ, ਉਹਨਾਂ ਦੀ ਵੀ ਜੀ ਰਿਪੇਅਰ ਲਈ ਜਿਹੜਾ ਰਿਪੋਰਟ ਕਰਕੇ ਪਟਵਾਰੀ ਚਾਲੀ ਹਜ਼ਾਰ ਰੁਪਈਆ ਜਿਹੜਾ ਰਿਪੇਅਰ ਲਈ ਉਹ ਵੀ ਦੇਵਾਂਗੇ। ਅਤੇ ਬਾਕੀ ਮੈਂ ਜਿਵੇਂ ਦੱਸਿਆ ਵੀ ਅਸੀਂ ਕਹਿ ਲਓ ਵੀ ਆਪਣੇ ਤੌਰ 'ਤੇ ਵੀ ਜਿਹੜੀਆਂ ਸਮਾਜ ਸੇਵੀਆਂ ਦੀ ਮਦਦ ਨਾਲ ਉਹ ਵੀ ਅਸੀਂ ਜਿਹੜੀ ਮਦਦ ਹੈ ਉਹ ਕਰਵਾ ਰਹੇ ਹਾਂ। ਮੈਂ ਵਾਰਡ ਨੰਬਰ ਪੰਦਰਾਂ 'ਚ ਵੀ ਜਾ ਕੇ ਆਇਆ, ਉੱਥੇ ਤਕਰੀਬਨ ਤਿੰਨ ਘਰ ਸੀ, ਉਹ ਵੀ ਅਸੀਂ ਕਹਿ ਲਓ ਵੀ ਆਪਣੇ ਪੱਧਰ 'ਤੇ ਆਪਣੇ ਸਾਥੀਆਂ ਦੀ ਮਦਦ ਨਾਲ ਪਵਾ ਕੇ ਦੇ ਰਹੇ ਹਾਂ। ਅਤੇ ਕਈ ਘਰ ਜਿਹੜੇ ਨੁਕਸਾਨੇ ਗਏ, ਕਮੇਟੀ ਦੀ ਬੈਕ ਸਾਈਡ ਉੱਥੇ ਵੀ ਮਦਦ ਕਰ ਰਹੇ ਹਾਂ। ਅਤੇ ਅੱਜ ਵੀ ਮੈਂ ਕਈ ਇਲਾਕਿਆਂ ਦਾ ਦੌਰਾ ਕਰਕੇ ਆਉਣਾ ਅਤੇ ਜਿੱਥੇ ਜਿੱਥੇ ਘਰ ਨੁਕਸਾਨੇ ਗਏ ਨੇ ਅਤੇ ਸਰਕਾਰ ਵੱਲੋਂ ਵੀ ਅਤੇ ਆਪਣੇ ਵੱਲੋਂ ਨਿੱਜੀ ਤੌਰ 'ਤੇ ਵੀ ਅਸੀਂ ਉਹਨਾਂ ਦੀ ਮਦਦ ਕਰਾਂਗੇ ਅਤੇ ਲੋਕਾਂ ਦੇ ਸੌਖੀ ਘੜੀ 'ਚ ਨਾਲ ਖੜ੍ਹਾਂਗੇ।
ਸਰ, ਕੁਛ ਮੌਤਾਂ ਵੀ ਹੋਈਆਂ ਜੀ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਣਾ ਜੀ?
ਉਹਨਾਂ ਨੂੰ ਵੀ ਜਿਹੜੀ ਮੌਤ ਹੋਈ ਹੈ, ਚਾਰ ਲੱਖ ਰੁਪਈਆ ਮੁਆਵਜ਼ਾ ਜਿਹੜਾ ਸਰਕਾਰ ਵੱਲੋਂ ਉਹਨਾਂ ਦੇ ਖਾਤੇ 'ਚ ਪਾਇਆ ਅਤੇ ਇੱਕ ਲੱਖ ਅੱਸੀ ਹਜ਼ਾਰ ਘਰ ਦਾ, ਤਕਰੀਬਨ ਪੰਜ ਲੱਖ ਅੱਸੀ ਹਜ਼ਾਰ ਰੁਪਈਆ ਉਹਨਾਂ ਦੇ ਖਾਤੇ 'ਚ। ਮੈਂ ਘਰ ਵੀ ਜਾ ਕੇ ਆਇਆ ਅਤੇ ਉਹਨਾਂ ਦੇ ਖਾਤੇ 'ਚ ਸਰਕਾਰ ਨੇ ਮੁਆਵਜ਼ਾ ਜਿਹੜਾ ਪਹੁੰਚਦਾ ਕਰ ਦਿੱਤਾ।
ਸਰ, ਮੈਸੇਜ ਕੀ ਦੇਣਾ ਚਾਹੁੰਦੇ ਹੋ?
ਦੇਖੋ, ਮੈਸੇਜ ਤਾਂ ਇਹ ਹੈ ਜੀ, ਔਖੀ ਘੜੀ ਹੈ ਅਤੇ ਕਹਿ ਲਓ ਵੀ Punjabi ਕਹਿ ਲਓ ਵੀ ਦੁਸ਼ਮਣ 'ਤੇ ਵੀ ਔਖੀ ਘੜੀ ਹੋਵੇ, ਇੱਦਾਂ ਦਾ ਸਮਾਂ ਹੋਵੇ, ਅਸੀਂ ਉੱਥੇ ਜਾ ਕੇ ਵੀ ਉਹਦੀ ਮਦਦ ਹੈ ਉਹ ਕਰਦੇ ਹਾਂ।
ਬਰਨਾਲਾ ਤੋਂ ਅਸ਼ੋਕਪੁਰੀ ਦੀ ਰਿਪੋਰਟ।